ਇੱਕ ਵਾਰ ਪਹਿਲਾਂ ਇਹ ਕੇਕ ਦੀ ਤਸਵੀਰ ਦਿਖਾ ਦਿੰਦੇ ਹਾਂ, ਜਿਹੜਾ ਕੇਕ ਉਸ ਦਿਨ ਜਨਮ ਦਿਨ ਵਾਲੇ ਦਿਨ ਜਿਹੜਾ ਮਾਨਵੀ ਦਾ ਇਹ ਕੇਕ ਜਿਹੜਾ ਜਨਮ ਦਿਨ ਤੇ ਮੰਗਾਇਆ ਗਿਆ ਸੀਗਾ, ਲੇਕਿਨ ਇਹ ਪੂਰੇ ਪਰਿਵਾਰ ਦੇ ਲਈ ਕਾਲ ਬਣ ਜਾਂਦਾ ਹੈ।
ਜੇ ਅਸੀਂ ਫਿਰ ਇਹ ਕਰ ਦਿੱਤਾ ਅਪਲਾਈ ਅਤੇ ਉਹ ਆਇਆ ਘਰ, ਘਰ ਆ ਕੇ ਐਪ ਤੋਂ ਦਿੱਤਾ, ਅਸੀਂ ਪੇਮੈਂਟ ਦਿੱਤੀ ਉਹਨੂੰ, ਦੇਣ ਤੋਂ ਬਾਅਦ ਉਹਨੂੰ ਬਿਠਾ ਲਿਆ ਵੀ ਆ ਜਾ। ਉਹ ਪਹਿਲਾਂ ਤਾਂ ਕਹਿੰਦਾ ਮੈਨੂੰ ਪਤਾ ਨਹੀਂ ਕਿੱਥੋਂ ਲਿਆਂਦਾ, ਫਿਰ ਉਹ ਕਹਿ ਰਿਹਾ ਮੈਂ ਬੱਸ ਸਟੈਂਡ ਤੋਂ ਲਿਆਇਆ। ਹੈ ਤਾਂ ਸਦਮੇ ਦੇ ਵਿੱਚ ਹੈ ਬਹੁਤ ਉਹ, ਪਰ ਇੱਕ ਚਲੋ ਘਰ ਦੇ ਵਿੱਚ ਬੈਠੀ ਆ ਅਤੇ ਕੀ ਕਰਨਾ, ਫਿਕਰ ਵੀ ਆ, ਹਰ ਟਾਈਮ ਉਹਦੀਆਂ ਗੱਲਾਂ ਕਰਦੀ ਆ, ਯਾਦ ਕਰਦੀ ਆ।
ਇੱਕ ਵਾਰ ਪਹਿਲਾਂ ਇਹ ਕੇਕ ਦੀ ਤਸਵੀਰ ਦਿਖਾ ਦਿੰਦੇ ਹਾਂ, ਜਿਹੜਾ ਕੇਕ ਉਸ ਦਿਨ ਜਨਮ ਦਿਨ ਵਾਲੇ ਦਿਨ ਜਿਹੜਾ ਮਾਨਵੀ ਦਾ ਇਹ ਕੇਕ ਜਿਹੜਾ ਜਨਮ ਦਿਨ ਤੇ ਮੰਗਾਇਆ ਗਿਆ ਸੀਗਾ, ਲੇਕਿਨ ਇਹ ਪੂਰੇ ਪਰਿਵਾਰ ਦੇ ਲਈ ਕਾਲ ਬਣ ਜਾਂਦਾ ਹੈ, ਕਿਉਂਕਿ ਜਨਮ ਦਿਨ ਵਾਲੇ ਦਿਨ ਹੀ ਮਾਨਵੀ ਦੀ ਜਿਹੜੀ ਹੈ ਇਸ ਕੇਕ ਦੇ ਨਾਲ ਮੌਤ ਹੋ ਜਾਂਦੀ ਹੈ। ਪੂਰਾ ਪਰਿਵਾਰ ਦੀ ਜਿਹੜੀ ਸਿਹਤ ਹੈ ਇਸ ਕੇਕ ਦੇ ਨਾਲ ਹੀ ਵਿਗੜ ਜਾਂਦੀ ਹੈ। ਇਸ ਪਾਸੇ ਦੂਜਾ ਕੇਕ ਦਿਖਾਈ ਦੇ ਰਿਹਾ, ਇਹ ਕੀ ਚੀਜ਼ ਹੈ? ਇਹ ਅੱਜ ਮੰਗਾਇਆ ਸੀ ਜਾਂ ਕਦੋਂ ਮੰਗਾਇਆ? ਉਸ ਦਿਨ ਦਾ ਕੇਕ ਹੈ?
ਇਹ ਅੱਜ ਮੰਗਵਾਇਆ ਜੀ। ਇਹ ਇਹ ਕੇਕ ਇੱਦਾਂ ਸੀ ਨਾ, ਉਹ ਕਾਨਾ ਬੇਕਰੀ ਕਾਨਾ ਬੇਕਰੀ 'ਤੇ ਦੱਸੀ ਜਾਂਦੇ ਆ, ਜੋ ਸਪਲਾਈ ਕਰਦਾ ਉਹ ਇੰਡੀਅਨ ਬੇਕਰੀ ਆ।
ਅੱਛਾ।
ਫਿਰ ਸਿਰਫ ਜਦੋਂ ਉਹ ਸਾਨੂੰ ਗੁੰਮਰਾਹ ਕਰਦਾ, ਨਾਮ ਕੋਈ ਹੋਰ ਆ ਅਤੇ ਐਡਰੈਸ ਕੋਈ ਹੋਰ ਆ ਅਤੇ ਭੇਜਦਾ ਕੋਈ ਹੋਰ ਆ, ਫਿਰ ਅਸੀਂ ਉਸੇ ਐਪ ਤੋਂ ਕਾਨਾ ਬੇਕਰੀ ਤੋਂ ਅੱਜ ਅਸੀਂ ਫਿਰ ਇਹ ਕਰ ਦਿੱਤਾ ਅਪਲਾਈ ਅਤੇ ਉਹ ਆਇਆ ਘਰ, ਘਰ ਆ ਕੇ ਐਪ ਤੋਂ ਦਿੱਤਾ, ਅਸੀਂ ਪੇਮੈਂਟ ਦਿੱਤੀ ਉਹਨੂੰ, ਦੇਣ ਤੋਂ ਬਾਅਦ ਉਹਨੂੰ ਬਿਠਾ ਲਿਆ ਵੀ ਆ ਜਾ। ਉਹ ਪਹਿਲਾਂ ਤਾਂ ਕਹਿੰਦਾ ਮੈਨੂੰ ਪਤਾ ਨਹੀਂ ਕਿੱਥੋਂ ਲਿਆਂਦਾ, ਫਿਰ ਉਹ ਕਹਿ ਰਿਹਾ ਮੈਂ ਬੱਸ ਸਟੈਂਡ ਤੋਂ ਲਿਆਇਆ। ਫਿਰ ਅਸੀਂ ਚਲੋ
ਮਤਲਬ ਉਸ ਨੂੰ ਪਤਾ ਹੀ ਨਹੀਂ ਸੀਗਾ ਵੀ ਉਹ ਲਿਆ ਕੇ ਕਿੱਥੋਂ ਆਇਆ।
ਨਹੀਂ ਪਤਾ ਸੀ ਉਸਨੂੰ ਸਾਰਾ, ਸਿਰਫ ਉਹ ਜਾਣ ਬੁੱਝ ਕੇ ਆਪਣੇ ਮਾਲਕ ਨੂੰ ਬਚਾਉਣਾ ਚਾਹੁੰਦਾ ਸੀ ਜਿੱਥੋਂ ਲੈ ਕੇ ਆਇਆ ਉਹਨੂੰ।
ਹਾਂ। ਫਿਰ ਉਹਨੇ ਅਖੀਰ ਦੇ ਵਿੱਚ ਦੱਸਿਆ, ਜਦੋਂ ਤੁਸੀਂ ਘੇਰਿਆ ਉਸ ਨੂੰ, ਜਦੋਂ ਦੱਸਿਆ ਉਹਨੇ ਵੀ ਕਿੱਥੋਂ ਲੈ ਕੇ ਆਇਆ ਉਹ?
ਉਹਨੇ ਦੱਸਿਆ ਵੀ ਅਸੀਂ ਵੀ ਪੁਲਿਸ ਪੁਲਿਸ ਅਸੀਂ ਫੋਨ ਕੀਤਾ, ਮੁਲਾਜ਼ਮ ਆਏ, ਉਹਨੂੰ ਨਾਲ ਲੈ ਕੇ ਗਏ, ਦੱਸ ਕਿੱਥੋਂ ਲਿਆ। ਫਿਰ ਉਹਨੂੰ ਦਿਖਾਇਆ ਅਤੇ ਦਿਖਾ ਕੇ ਫਿਰ ਉਹਨੂੰ ਦੱਸਿਆ। ਅੱਜ ਵੀ ਜਿਹੜੀ ਐਪ ਕੀਤੀ ਉਹ ਵੀ ਇਹੀ ਸੀਗੀ ਅਤੇ ਉਸੇ ਤੋਂ ਦਿੱਤਾ।
ਇਸ ਵਕਤ ਜੇਕਰ ਗੱਲ ਕਰ ਲਈਏ ਮਾਨਵੀ ਦੀ ਮਦਰ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿਉਂਕਿ ਮਾਵਾਂ ਦੇ ਲਈ ਬੱਚੇ ਬੜੇ ਪਿਆਰੇ ਹੁੰਦੇ ਨੇ, ਐਨੇ ਸਾਲ ਪਾਲਣਾ, ਕੁੱਖ ਦੇ ਵਿੱਚ ਵੀ ਰੱਖਣਾ ਨੌ ਮਹੀਨੇ, ਹਨਾ, ਕਾਫੀ ਪਿਆਰ ਹੁੰਦਾ, ਤਾਂ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਇਸ ਸਮੇਂ?
ਹਾਲਤ ਹੈ ਤਾਂ ਸਦਮੇ ਦੇ ਵਿੱਚ ਹੈ ਬਹੁਤ ਉਹ, ਪਰ ਇੱਕ ਚਲੋ ਘਰ ਦੇ ਵਿੱਚ ਬੈਠੀ ਆ ਅਤੇ ਕੀ ਕਰਨਾ, ਫਿਕਰ ਵੀ ਆ, ਹਰ ਟਾਈਮ ਉਹਦੀਆਂ ਗੱਲਾਂ ਕਰਦੀ ਆ, ਯਾਦ ਕਰਦੀ ਆ। ਮੈਂਟਲੀ ਤੌਰ 'ਤੇ ਮਾਂ ਅਪਸੈਟ ਤਾਂ ਹੋ ਹੀ ਜਾਂਦੀ ਜਦੋਂ ਜੇ ਬੱਚਾ ਛੋਟਾ ਚੱਲ ਜਾਏ ਕੋਲੋਂ।
ਜਿਸ ਤਰ੍ਹਾਂ ਤੁਸੀਂ ਅੱਜ ਵੀ ਇਹ ਕੇਕ ਰੱਖਿਆ ਹੋਇਆ ਆਪਣੇ ਕੋਲ ਹਨਾ, ਜਿਸ ਦੇ ਨਾਲ ਇਹ ਸਾਰੀ ਭਾਣਾ ਵਾਪਰਿਆ, ਇਹ ਕੀ ਕਾਰਨ ਕੀ ਹੈ ਰੱਖਿਆ ਹੋਇਆ ਇਸ ਨੂੰ ਅੱਜ ਵੀ ਉਰੇ? ਕਿਉਂਕਿ ਇਸ ਤੇ ਦਾ ਖੁੰਦਕ ਤੁਹਾਨੂੰ ਗੁੱਸਾ ਵੀ ਕਾਫੀ ਆਉਂਦਾ ਹੋਏਗਾ ਕਿ ਇਹੀ ਕੇਕ ਹੈ ਜਿਹੜਾ ਕਾਲ ਬਣਿਆ ਆਪਣੇ ਲਈ ਅੱਜ।
ਇਹ ਗੁੱਸਾ ਤਾਂ ਆਉਂਦਾ ਜੀ। ਦੇਖੋ, ਕੁਛ ਕੇਕ ਅਸੀਂ ਭੇਜ ਦਿੱਤਾ ਅੱਜ ਡੱਬੀ 'ਚ ਪਾ ਕੇ, ਉਹ ਪੁਲਿਸ ਮੁਲਾਜ਼ਮ ਲੈ ਗਏ ਆ, ਉਹਨਾਂ ਨੇ ਚੈੱਕ ਕਰਾਉਣਾ। ਇਹ ਮੈਂ ਕੇਕ ਇਸ ਕਰਕੇ ਰੱਖਿਆ ਵੀ ਮੈਂ ਆਪ ਖੁਦ ਵੀ ਚੈੱਕ ਕਰਾਉਣਾ ਚਾਹੁੰਦਾ। ਪਹਿਲਾਂ ਤਾਂ ਮੈਂ ਕਰਾ ਲਿਆ ਆ ਪ੍ਰਾਈਵੇਟ ਲੈਬ ਦੇ ਵਿੱਚ, ਉਹਨੇ ਦੱਸਿਆ ਵੀ ਇਹ ਨਹੀਂ ਠੀਕ ਨਹੀਂ ਹੈਗਾ, ਪਰ ਉਹ ਰਿਪੋਰਟ ਨਹੀਂ ਦੇ ਰਹੇ। ਉਹ ਕਹਿੰਦੇ ਅਸੀਂ ਰਿਪੋਰਟ ਨਹੀਂ ਦੇ ਸਕਦੇ, ਵਰਬਲੀ ਦੱਸ ਦਿੰਦੇ ਹਾਂ।
ਆਇਆ ਕੀ ਕੁਛ ਸੀਗਾ ਉਸ 'ਚ, ਕੀ ਕੁਛ ਦੱਸਿਆ ਉਹਨਾਂ ਨੇ?
ਉਹਦੇ ਵਿੱਚ ਬਸ ਆਹੀ ਵੀ ਪੁਆਇਜ਼ਨ ਕੋਈ ਪਾਏ ਹੋਇਆ ਕੁਛ, ਪਤਾ ਨਹੀਂ ਗਲਤ ਤਰੀਕੇ ਕੋਈ ਗਿਰ ਗਿਆ ਜਾਂ ਪੈ ਗਿਆ, ਕਿਆ ਹੋਇਆ ਕਿਆ ਨਹੀਂ।
ਨਹੀਂ, ਹੁਣ ਆਪਾਂ ਇਹ ਗਲਤੀ ਕਿਸ ਦੀ ਮੰਨੀਏ, ਕਿਉਂਕਿ ਮੰਗਾਇਆ ਆਨਲਾਈਨ ਹੈ ਆਪਾਂ, ਇੱਕ ਬੈਕਸ ਤੋਂ ਬਣ ਕੇ ਆਉਣਾ ਤੇ ਦੂਜੇ ਪਾਸੇ ਜਮੈਟੋ ਤੋਂ ਡਿਲੀਵਰੀ ਹੋਣੀ, ਆਪਾਂ ਗਲਤੀ ਕਿਹਦੀ ਮੰਨੀਏ ਦੋਨਾਂ ਚੋਂ? ਹੁਣ ਆਪਾਂ ਕਿਹਨੂੰ ਚੋਰ ਕਹੀਏ?
ਹੁਣ ਦੇਖੋ, ਚੋਰ ਤਾਂ ਇਹ ਦੋ ਹੀ ਆ। ਜੇ ਜਮੈਟੋ ਉਹਨਾਂ ਜਮੈਟੋ ਨੂੰ ਵਿਸ਼ਵਾਸ ਹੀ ਨਹੀਂ ਵੀ ਮੈਨੂੰ ਵਧੀਆ ਕੁਆਲਿਟੀ ਮਿਲ ਰਹੀ ਹੈ, ਤਾਂ ਉਹ ਚੱਕ ਕੇ ਕਿਉਂ ਲਿਆ ਰਿਹਾ? ਉਹ ਕੁਆਲਿਟੀ ਤਾਂ ਦੇਖੇ ਨਾ ਉਹ। ਅਤੇ ਫਿਰ ਗਾਹਾਂ ਬਣਾਉਣ ਵਾਲਾ ਉਹ ਕਿੱਥੋਂ ਲਿਆ ਰਿਹਾ, ਕਿੱਥੇ ਬਣ ਰਿਹਾ, ਕਿ ਕਿੱਥੋਂ ਕਿਹੜਾ ਪਾਣੀ ਲੱਗ ਰਿਹਾ, ਕਿਹੜੀ ਗੰਦਗੀ 'ਚ ਬਣ ਰਿਹਾ, ਕਿੰਨੇ ਦਿਨ ਪੁਰਾਣਾ ਸੀ। ਜਮੈਟੋ ਨੂੰ ਇਹ ਨਹੀਂ ਪਤਾ ਵੀ ਮੈਂ ਦੇਣ ਜਾ ਰਿਹਾ ਵੀ ਇਹ ਕਿੰਨੇ ਦਿਨ ਦਿਨ ਪੁਰਾਣਾ ਆ। ਚਮਕਾ ਕੇ ਬਸ ਤਿਆਰ ਕਰਕੇ ਦੇ ਤਾ। ਉਹ ਤਾਂ ਉਹਦੀ ਵੀ ਡਿਊਟੀ ਬਣਦੀ ਹੈ।
ਜੇਕਰ ਗੱਲ ਕਰੀਏ ਮਾਨਵੀ ਕੀ ਕੁਝ ਕਹਿੰਦੀ ਹੁੰਦੀ ਸੀ ਜਦੋਂ ਘਰੇ ਹੁੰਦੀ ਸੀਗੀ ਹੈ ਨਾ, ਬੱਚੇ ਘਰੇ ਜਦੋਂ ਆਉਂਦੇ ਨੇ ਸਕੂਲ ਤੋਂ ਸ਼ਰਾਰਤ ਵੀ ਕਰ ਦਿੰਦੇ ਨੇ ਵੀ ਮੈਨੇ ਇਹ ਖਾਣਾ, ਹੁਣ ਮੈਨੂੰ ਇਹ ਬਣਾ ਕੇ ਦਿਓ ਨਾ, ਕੀ ਕੁਝ ਕਹਿੰਦੀ ਹੁੰਦੀ ਸੀਗੀ, ਗੱਲਾਂ ਯਾਦ ਆ ਰਹੀਆਂ ਨੇ ਅੱਜ?
ਨਹੀਂ, ਕਦੀ ਜਿੱਦ, ਬੱਚੇ ਇੰਨੇ ਵਧੀਆ ਸੀ, ਉਹਨੇ ਕਦੀ ਜਿੱਦ ਨਹੀਂ ਕੀਤੀ। ਬਸ ਸਕੂਲੋਂ ਆਉਂਦੇ ਬ ਘੁੱਟ ਕੇ ਮਿਲਣਾ, ਜੱਫੀ ਪਾਉਣੀ, ਖਾਣਾ ਪੀਣਾ, ਬਹਿ ਜਾਣਾ, ਸੌਂ ਜਾਣਾ। ਉਹਨਾਂ ਨੂੰ ਘਰੇ ਸਾਰੀ ਚੀਜ਼ ਖਾਣ ਨੂੰ ਪੀਣ ਨੂੰ ਮਿਲਦੀ ਸੀ। ਕਦੀ ਜਿੱਦ ਨਹੀਂ ਕੀਤੀ ਨਹੀਂ ਬੱਚਿਆਂ ਨੇ, ਕਦੀ ਵੀ ਨਹੀਂ ਸੀ। ਉਹ ਤਾਂ ਜਿਹੜੇ ਆਟੋ ਦੇ ਵਿੱਚ ਜਾਂਦੀ ਸੀ ਨਾ, ਉਹ ਵੀ ਬੰਦਾ ਸਿਫਤ ਕਰਕੇ ਗਿਆ ਵੀ ਜਦੋਂ ਵੀ ਸਕੂਲੋਂ ਨਿਕਲਦੀ ਸੀ ਔਰ ਜਾਂਦੀ ਸੀ, ਹੱਸਦੀ ਖੇਡਦੀ ਜਾਂਦੀ ਸੀ ਅਤੇ ਹੱਸਦੀ ਖੇਡਦੀ ਆਉਂਦੀ ਸੀ। ਉਹ
ਜੱਫੀ ਮਹਿਸੂਸ ਹੋ ਰਹੀ ਹੈ ਫਿਰ ਅੱਜ ਵੀ ਕਮੀ ਮਹਿਸੂਸ ਹੋ ਰਹੀ ਹੈ ਜੱਫੀ ਦੀ ਵੀ? ਅੱਜ ਜੱਫੀ ਨਹੀਂ ਮਿਲ ਰਹੀ ਹੈਗੀ, ਕਾਫੀ ਦਿਨ ਹੋ ਚੁੱਕੇ ਨੇ, ਉਨੱਤੀ ਤੀਹ ਤਰੀਕ ਹੋ ਚੁੱਕੀ ਅੱਜ ਹਨਾ, ਕਾਫੀ ਦਿਨ ਹੋ ਚੁੱਕੇ ਨੇ, ਜੱਫੀ ਮਹਿਸੂਸ ਹੋ ਰਹੀ ਹੈ ਉਹ?
ਬ ਬਹੁਤ ਮਹਿਸੂਸ ਹੁੰਦੀ ਜੀ। ਕੱਲ੍ਹ ਵੀ ਬਹੁਤ ਮਨ ਖਰਾਬ ਹੋਇਆ ਜਦੋਂ ਦੇਖਿਆ ਵੀ ਸਾਡੇ ਬੱਚੇ ਦੇ ਐਡੀ ਬੜੀ ਬੱਚੀ ਔਰ ਛੋਟੇ ਜਿਹੇ ਪਲੇਟ 'ਚ ਆ ਗਈ। ਦੁੱਖ ਤਾਂ ਹੋਇਆ ਜੀ ਬਹੁਤ।
ਫਿਰ ਪੋਸਟਮਾਰਟਮ ਕਰਵਾਇਆ ਸੀਗਾ ਬੱਚੀ ਦਾ, ਮਾਨਵੀ ਦਾ?
ਕਰਾ ਲਿਆ ਸੀ, ਕਰਾਇਆ ਸੀ ਪੋਸਟਮਾਰਟਮ। ਇਸੇ ਕਰਕੇ ਕਰਾਇਆ ਸੀ ਵੀ ਪਤਾ ਲੱਗ ਸਕੇ ਸਾਨੂੰ ਵੀ ਕੀ ਕਾਰਨ ਆ, ਕਿਉਂ ਹੋਇਆ ਇਹ। ਨਹੀਂ ਤਾਂ ਸਾਨੂੰ ਸਾਰੀ ਉਮਰ ਪਛਤਾਵਾ ਰਹਿਣਾ।